ਕਮਿਸ਼ਨਰ ਸਾਹਿਬ ਨੂੰ ਵੀ ਸਾਰੀ ਇਹ ਗੱਲ ਦਾ ਪਤਾ ਹੈ, ਏਡੀਜੀਪੀ ਅਰਪਿਤ ਸ਼ੁਕਲਾ ਜੀ ਨੂੰ ਵੀ ਪਤਾ ਹੈ, ਤੇ SHO ਅਜੈਬ ਸਿੰਘ ਤੇ ਉਹਨਾਂ ਦੇ ਸਾਥੀਆਂ ਨੇ ਮੇਰੇ ਨਾਲ ਜੋ ਤਸ਼ੱਦਦ ਕੀਤੀ, ਕੁੱਟਮਾਰ ਕੀਤੀ, ਜੋ ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਤੱਕ ਦਿੱਤੀਆਂ ਗਈਆਂ, ਉਹਦੇ ਤੇ ਹਜੇ ਤੱਕ ਉਨੱਤੀ ਦਿਨ ਹੋ ਗਏ ਕੋਈ ਪੈਰਵਾਈ ਨਹੀਂ ਹੋਈ ਇਸ ਕੇਸ ਦੀ। ਜੇ ਕਿਤੇ ਮੈਂ ਗਲਤ ਸੀਗਾ, ਜੇ ਮੈਂ ਰਾਤੀ ਪਰੌਂਠੇ ਵੇਚ ਰਿਹਾ ਸੀ ਗਿਆਰਾਂ ਵਜੇ ਤੋਂ ਬਾਅਦ, ਤੇ ਮੇਰੇ ਤੇ ਕੇਸ ਦਰਜ ਕਰ ਦਿੱਤਾ ਜਾਂਦਾ ਇੱਕ ਸੌ ਅਠਾਸੀ ਦਾ। ਮੈਨੂੰ ਨਹੀਂ ਲੱਗਦਾ ਕਿਸੇ ਡੀਜੀਪੀ ਸਾਹਿਬ ਨੇ ਜਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇਹਨਾਂ ਨੂੰ ਪਰਮਿਸ਼ਨ SHO ਅਜੈਬ ਸਿੰਘ ਤੇ ਉਹਨਾਂ ਦੇ ਸਾਥੀਆਂ ਨੂੰ ਦਿੱਤੀ ਹੋਏਗੀ ਕਿ ਕਿਸੇ ਨੂੰ ਕੁੱਟਮਾਰ ਕਰਨੀ, ਤਸ਼ੱਦਦ ਕਰਨਾ, ਜਾਨੋਂ ਮਾਰਨ ਦੀਆਂ ਧਮਕੀਆਂ ਤੱਕ ਦੇਣੀਆਂ। ਮੈਂ ਮਾਨਯੋਗ ਡੀਜੀਪੀ ਸਾਹਿਬ ਤੱਕ ਗੱਲ ਈਮੇਲ ਮੇਲ ਰਾਹੀਂ ਭੇਜੀ ਜੀ ਤੇ ਸੀਐਮ ਸਾਹਿਬ ਤੱਕ ਭੇਜੀ, ਪਰ ਹਜੇ ਤੱਕ ਕੋਈ ਉਸ SHO ਤੇ ਉਹਨਾਂ ਦੇ ਸਾਥੀਆਂ ਤੇ ਕੋਈ ਐਕਸ਼ਨ ਨਹੀਂ ਹੋ ਰਿਹਾ ਜੀ। ਇਹਨਾਂ ਨੇ ਕਮਿਸ਼ਨਰ ਸਾਹਿਬ ਨੂੰ ਕਿਹਾ ਉੱਥੇ ਜਾ ਕੇ, ਅੱਧਾ ਸ਼ਹਿਰ ਗਵਾਹ ਜੀ ਇਸ ਚੀਜ਼ ਦੇ ਕਿ ਆਂਡੇ ਵੇਚਦਾ ਸੀ ਉੱਥੇ, ਦਾਰੂ ਪਿਲਾਉਂਦਾ ਸੀ। ਮੈਂ ਕੋਈ ਮਾੜਾ ਕੰਮ ਨਹੀਂ ਉੱਥੇ ਕਰ ਰਿਹਾ ਸੀ, ਪਰੌਂਠੇ ਵੇਚ ਰਿਹਾ ਸੀ ਜੀ। ਜਦੋਂ ਇਕੱਲੇ ਬੰਦੇ ਨੂੰ ਵੀਹ ਪੱਚੀ ਬੰਦੇ ਪੈਣਗੇ ਨਾ, ਇੱਕ ਮਿਹਨਤੀ ਬੰਦੇ ਨੂੰ, ਤੇ ਸ਼ਾਇਦ ਮੇਰੇ ਮੂੰਹੋਂ ਕੁਝ ਗਲਤ ਨਿਕਲ ਗਿਆ। ਜਲੰਧਰ ਸ਼ਹਿਰ ਵਿੱਚ ਇੰਨਾ ਚਿੱਟਾ ਵੇਚ ਰਿਹਾ, ਇੰਨੇ ਮਾੜੇ ਕੰਮ ਹੋ ਰਹੇ, ਜੂਆ ਚੱਲ ਰਿਹਾ, ਸੱਟਾ ਚੱਲ ਰਿਹਾ, ਕਿ ਮਾਡਲ ਟਾਊਨ ਵਿੱਚ ਇੱਕ ਮਸਾਜ ਸੈਂਟਰ ਖੁੱਲਦਾ ਪਿਆ, ਗਲਤ ਕੰਮ ਹੋ ਰਹੇ ਉੱਥੇ, ਤੇ ਇੰਨੇ ਇੰਨੇ ਮਾੜੇ ਕੰਮ ਹੋ ਰਹੇ, ਉਹਨਾਂ ਨੂੰ ਟਾਰਗੇਟ ਨਹੀਂ ਕਰਦੇ। ਚਿੱਟਾ ਬੰਦ ਕਰਾਓ, ਮਾੜੇ ਕੰਮ ਬੰਦ ਬੰਦ ਕਰਾਓ, ਫਿਰ ਰੇਹੜੀਆਂ ਬੰਦ ਕਰਾਉਣਾ, ਫਿਰ ਮਿਹਨਤੀ ਬੰਦੇ ਨੂੰ ਘਰੇ ਬਿਠਾਉਣਾ ਜੀ। ਸਭ ਨੂੰ ਪਤਾ ਜੀ ਕੀ ਕੀ ਕਰਦੀ ਪੁਲਿਸ।
ਉਹਨੂੰ ਮਾਰਿਆ, ਕੁੱਟਿਆ, ਬੰਨਿਆ, ਕੀ ਕੀਤਾ ਤੁਹਾਨੂੰ?
ਮਾਰਿਆ ਕੁੱਟਿਆ ਗਿਆ, ਮਾਰਿਆ ਕੁੱਟਿਆ ਵੀ ਗਿਆ, ਬੜੀ ਤਸ਼ੱਦਦ ਕੀਤੀ ਜੀ। ਇਦਾਂ ਦੇ ਲਫ਼ਜ਼ ਕਹੇ ਗਏ ਜਿਹੜੇ ਬੰਦੇ ਦੇ ਸੁਣਨ ਲਾਇਕ ਨਹੀਂ ਹੁੰਦੇ।
ਤੁਸੀਂ SHO ਨੂੰ ਸੰਬੋਧਨ ਹੋ ਕੇ ਥਾਣੇ ਦੇ ਅੰਦਰ ਇਹ ਕਿਹਾ ਸੀ, ਹੁਣ ਤਾਂ ਤੈਨੂੰ ਮੈਂ ਦੱਸਾਂਗਾ।
ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਕਹਾਂਗਾ, ਮੇਰੇ ਤੇ ਝੂਠੇ ਪਰਚਾ ਕਰਕੇ ਇਹ ਤਾਂ ਸਿਰਫ ਮੈਨੂੰ ਘਰੇ ਬਿਠਾਉਣ ਵਾਲੀ ਗੱਲ ਹੈ ਜੀ। ਅੱਜ ਮਹੀਨਾ ਹੋ ਗਿਆ ਮੇਰੇ ਨਾਲ ਜੋ ਇਹਨਾਂ ਨੇ ਹਾਲ ਕੀਤਾ, ਪਰਮਾਤਮਾ ਕਿਸੇ ਮਾੜੇ ਤੋਂ ਮਾੜੇ ਬੰਦੇ ਨਾਲ ਨਾ ਕਰਾਵੇ।
ਜੇ ਕਾਰਟ ਲੱਗੀ ਸੀਗੀ, ਜੇ Kapil Sharma ਜੀ ਆਏ ਨੇ ਉੱਥੇ, ਅਗਲੇ ਦਿਨ ਹੀ ਕਿਉਂ ਚੱਕਿਆ ਆ ਕੇ? ਚੱਕਿਆ ਵੀ ਅੱਡਾ ਇਦਾਂ ਤਰੀਕੇ ਨਾਲ, ਤੁਸੀਂ ਅੱਡਾ ਲਾਇਆ ਤੁਹਾਡਾ ਭਾਜੀ ਆਟਾ ਖਿਲਾਰਨਾ, ਪੇੜੇ ਸੜਕ ਥੋੜਾ, ਤੁਸੀਂ ਇੰਨੀ ਅਗਰੈਸਿਵ ਹੋ।
ਰਾਤਾਂ ਨੂੰ ਜਲੰਧਰ ਦੀਆਂ ਸੜਕਾਂ ਤੇ ਪਰੌਂਠੇ ਦੀ ਰੇਹੜੀ ਲਾਉਣ ਵਾਲੇ ਨੌਜਵਾਨ ਦੇ ਨਾਲ ਪੁਲਿਸ ਦਾ ਇਹੋ ਜਿਹਾ ਕੀ ਵੈਰ ਪੈ ਗਿਆ ਕਿ ਉਸ ਤੋਂ ਬਾਅਦ ਹੁਣ ਹਾਲਾਤ ਇੱਥੋਂ ਤੱਕ ਪਹੁੰਚ ਗਏ ਨੇ ਕਿ ਹੁਣ ਇਨਸਾਫ ਦੀ ਮੰਗ ਕਰਨੀ ਪੈ ਰਹੀ ਹੈ, ਝੋਲੀਆਂ ਅੱਡ ਕੇ ਇਨਸਾਫ ਮੰਗਣਾ ਪੈ ਰਿਹਾ। ਨੌਜਵਾਨ ਦੇ ਵੱਲੋਂ ਦੁਬਾਰਾ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਔਰ ਇੱਥੇ ਜ਼ਿਕਰ ਕੀਤਾ ਜਾ ਰਿਹਾ ਬੀਰ ਦਵਿੰਦਰ ਸਿੰਘ ਵਡਾਲਾ ਦਾ। ਇਸ ਤੋਂ ਪਹਿਲਾਂ ਵੀ ਇਹ ਵਿਵਾਦ ਖੜਾ ਹੋਇਆ ਸੀ ਜਦੋਂ ਜਲੰਧਰ ਦੇ ਡਿਵੀਜ਼ਨ ਛੇ ਦੇ ਉਸ ਸਮੇਂ ਦੇ SHO ਅਜਾਇਬ ਸਿੰਘ ਦੇ ਖਿਲਾਫ ਇਲਜ਼ਾਮ ਲੱਗੇ ਸਨ ਕਿ ਉਹਨਾਂ ਨੇ ਔਰ ਉਹਨਾਂ ਦੀ ਟੀਮ ਨੇ ਵੀਰ ਦਵਿੰਦਰ ਸਿੰਘ ਨੂੰ ਮੈਨਹੈਂਡਲ ਕੀਤਾ ਔਰ ਇਹ ਵੀ ਇਲਜ਼ਾਮ ਲਗਾਏ ਗਏ ਸੀ ਕਿ ਅੰਦਰ ਬੰਦ ਕਰਕੇ ਕੁੱਟਮਾਰ ਕੀਤੀ ਹੈ। ਖੈਰ, ਉਸ ਮਾਮਲੇ ਨੂੰ ਲੈ ਕੇ ਅੱਜ ਦਾ ਦਿਨ ਆ ਚੁੱਕਿਆ ਆ ਔਰ ਅੱਜ ਵੀ ਉਸੇ ਤਰ੍ਹਾਂ ਦੇ ਹਾਲਾਤ ਨੇ। ਅੱਜ ਦੁਬਾਰਾ ਵੀਰ ਦਵਿੰਦਰ ਸਿੰਘ ਸਾਹਮਣੇ ਆਏ ਨੇ ਔਰ ਉਹਨਾਂ ਦਾ ਇਸ ਮਾਮਲੇ ਦੇ ਉੱਤੇ ਦੁਬਾਰਾ ਕੀ ਕਹਿਣਾ ਆ, ਉਹਨਾਂ ਤੋਂ ਸੁਣਦੇ ਹਾਂ। ਦਵਿੰਦਰ ਜੀ, ਤੁਸੀਂ ਦੁਬਾਰਾ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ, ਮੈਂ ਦੁਬਾਰਾ ਜਾਣਨਾ ਚਾਹੁੰਦਾ ਹਾਂ ਕਿ ਇਹ ਮਾਮਲਾ ਕਿੱਥੇ ਤੱਕ ਪਹੁੰਚਿਆ ਤੇ ਤੁਸੀਂ ਹੁਣ ਕੀ ਮੰਗ ਕਰਕੇ ਆਏ ਹੋ?
ਕੁਛ ਨਹੀਂ ਜੀ, ਮੈਂ ਤਾਂ ਉੱਥੇ ਹੀ ਖੜ੍ਹਾ ਜੀ ਕੇਸ ਆਏ ਅਠਾਈ ਉਨੱਤੀ ਦਿਨ ਹੋ ਗਏ। ਪਹਿਲੇ ਕਾਨਫਰੰਸ ਕੀਤੀ ਸੀ, ਮੈਨੂੰ ਸੀਗਾ ਇਨਸਾਫ ਮਿਲੇਗਾ, ਤੇ ਕਮਿਸ਼ਨਰ ਸਾਹਿਬ ਨੂੰ ਵੀ ਸਾਰੀ ਇਹ ਗੱਲ ਦਾ ਪਤਾ ਹੈ, ਏਡੀਜੀਪੀ ਅਰਪਿਤ ਸ਼ੁਕਲਾ ਜੀ ਨੂੰ ਵੀ ਪਤਾ ਹੈ, ਤੇ SHO ਅਜੈਬ ਸਿੰਘ ਤੇ ਉਹਨਾਂ ਦੇ ਸਾਥੀਆਂ ਨੇ ਮੇਰੇ ਨਾਲ ਜੋ ਤਸ਼ੱਦਦ ਕੀਤੀ, ਕੁੱਟਮਾਰ ਕੀਤੀ, ਜੋ ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਤੱਕ ਦਿੱਤੀਆਂ ਗਈਆਂ, ਉਹਦੇ ਤੇ ਹਜੇ ਤੱਕ ਉਨੱਤੀ ਦਿਨ ਹੋ ਗਏ ਕੋਈ ਪੈਰਵਾਈ ਨਹੀਂ ਹੋਈ ਇਸ ਕੇਸ ਤੇ।
ਅੱਛਾ, ਜਦੋਂ ਆਪਾਂ ਤੁਹਾਡੇ ਨਾਲ ਹੋਏ ਤਸ਼ੱਦਦ ਦੀ ਗੱਲ ਕਰਦੇ ਹਾਂ, ਜਿਵੇਂ ਕਿ ਤੁਸੀਂ ਇਲਜ਼ਾਮ ਲਾਉਂਦੇ ਹੋ, ਜੇ ਆਪਾਂ ਉਹਨਾਂ ਦੀ ਪ੍ਰੀਸਾਈਜ਼ਲੀ ਗੱਲ ਕਰੀਏ ਤਾਂ ਉਹ ਜਾ ਕੇ ਅੱਗੇ SHO ਅਜੈਬ ਸਿੰਘ ਦੇ ਨਾਲ ਵੀ ਗੱਲਬਾਤ ਉਸ ਬਾਰੇ ਕੀਤੀ ਗਈ ਹੈ ਤੇ ਉਹਨਾਂ ਦੇ ਜੋ ਜਵਾਬ ਆਏ ਨੇ, ਮੈਂ ਇੱਕ ਵਾਰੀ ਦੁਬਾਰਾ ਤੁਹਾਡੇ ਨਾਲ ਉਹੀ ਸਾਰੇ ਉਸ ਰਾਤ ਦੀ ਗੱਲ ਦੁਹਰਾਉਣਾ ਚਾਹੁੰਦਾ ਹਾਂ। ਮੈਂ ਤੁਹਾਡੇ ਤੋਂ ਸ਼ੁਰੂਆਤ ਵਿੱਚ ਜਾਣਨਾ ਚਾਹੁੰਦਾ ਕਿ ਉਸ ਵੇਲੇ ਹੋਇਆ ਕੀ ਸੀ।
ਰੂਟੀਨ ਵਾਈਜ਼ ਮੈਂ ਕੰਮ ਕਰ ਰਿਹਾ ਸੀ, ਪਰੌਂਠੇ ਬਣਾ ਰਿਹਾ ਸੀ ਜੀ। ਉਨੱਤੀ ਤਰੀਕ ਮੇਰੇ ਕੋਲ ਕਮੇਡੀਅਨ Kapil Sharma ਜੀ ਆਉਂਦੇ, ਅਗਲੇ ਦਿਨ ਹੀ ਮੈਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ? ਅਗਲੇ ਦਿਨ ਮੇਰੇ ਤੇ ਕੇਸ ਦਰਜ ਕਰਕੇ, ਚਲੋ ਜੇ ਮੈਂ ਕਿਤੇ ਟਾਈਮਿੰਗ ਦੀ ਉਲੰਘਣਾ ਕੀਤੀ ਸੀ, ਵੈਸੇ ਤਾਂ ਸਾਰਾ ਸ਼ਹਿਰ ਅੱਜ ਵੀ ਖੁੱਲਦਾ ਪਿਆ ਜੀ ਹੁਣ ਤੱਕ, ਜੇ ਕਿਤੇ ਮੈਂ ਗਲਤ ਸੀਗਾ, ਜੇ ਮੈਂ ਰਾਤੀ ਪਰੌਂਠੇ ਵੇਚ ਰਿਹਾ ਸੀ ਗਿਆਰਾਂ ਵਜੇ ਤੋਂ ਬਾਅਦ, ਤੇ ਮੇਰੇ ਤੇ ਕੇਸ ਦਰਜ ਕਰ ਦਿੱਤਾ ਜਾਂਦਾ ਇੱਕ ਸੌ ਅਠਾਸੀ ਦਾ। ਤੇ ਕੇਸ ਦਰਜ ਕਰਨ ਤੋਂ ਬਾਅਦ ਮੈਨੂੰ ਨਹੀਂ ਲੱਗਦਾ ਕਿਸੇ ਡੀਜੀਪੀ ਸਾਹਿਬ ਨੇ ਜਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇਹਨਾਂ ਨੂੰ ਪਰਮਿਸ਼ਨ SHO ਅਜੈਬ ਸਿੰਘ ਤੇ ਉਹਨਾਂ ਦੇ ਸਾਥੀਆਂ ਨੂੰ ਦਿੱਤੀ ਹੋਏਗੀ ਕਿ ਕਿਸੇ ਨੂੰ ਕੁੱਟਮਾਰ ਕਰਨੀ, ਤਸ਼ੱਦਦ ਕਰਨਾ, ਜਾਨੋਂ ਮਾਰਨ ਦੀਆਂ ਧਮਕੀਆਂ ਤੱਕ ਦੇਣੀਆਂ। ਔਰ ਹਜੇ ਤੱਕ ਉਸ SHO ਤੇ ਕੋਈ ਕਾਰਵਾਈ ਨਹੀਂ ਕੀਤੀ, ਉਹਨਾਂ ਦੇ ਸਾਥੀਆਂ ਦੇ ਨਹੀਂ ਕੋਈ ਕਾਰਵਾਈ ਕੀਤੀ ਗਈ, ਨਾ ਹੀ ਮੇਰੀ ਕੋਈ ਸੁਰੱਖਿਆ ਰੱਖੀ ਗਈ। ਅੱਜ ਉਨੱਤੀ ਦਿਨ ਹੋ ਗਏ, ਮੈਂ ਥਾਂ ਥਾਂ ਤੇ ਧੱਕੇ ਖਾਣ ਵਾਲੀ ਗੱਲ ਹੋ ਰਹੀ ਹੈ ਜੀ।
ਮੈਂ ਇਹੀ ਸਵਾਲ ਕਰਨਾ ਚਾਹੁੰਦਾ, ਉਨੱਤੀ ਦਿਨਾਂ ਦੇ ਅੰਦਰ ਅੰਦਰ ਤੁਸੀਂ ਕਿੱਥੇ ਕਿੱਥੇ ਤੱਕ ਪਹੁੰਚ ਕੀਤੀ ਹੈ, ਉਹਦੇ ਬਾਰੇ ਦੱਸੋ।
ਮੈਂ ਮਾਨਯੋਗ ਡੀਜੀਪੀ ਸਾਹਿਬ ਤੱਕ ਗੱਲ ਈਮੇਲ ਮੇਲ ਰਾਹੀਂ ਭੇਜੀ ਜੀ ਤੇ ਸੀਐਮ ਸਾਹਿਬ ਤੱਕ ਭੇਜੀ, ਪਰ ਹਜੇ ਤੱਕ ਕੋਈ ਉਸ SHO ਤੇ ਉਹਨਾਂ ਦੇ ਸਾਥੀਆਂ ਤੇ ਕੋਈ ਐਕਸ਼ਨ ਨਹੀਂ ਹੋ ਰਿਹਾ ਜੀ।
ਤੁਹਾਡੇ ਉੱਤੇ ਇੱਕ ਇਲਜ਼ਾਮ ਲੱਗਿਆ ਆ, ਤੁਹਾਡੇ ਬਾਰੇ ਇਹ ਕਿਹਾ ਗਿਆ ਹੈ ਕਿ ਤੁਸੀਂ ਗਾਲਾਂ ਕੱਢੀਆਂ ਨੇ, ਤੁਸੀਂ ਬਹੁਤ ਬੁਰੀ ਤਰ੍ਹਾਂ ਟਰੀਟ ਕੀਤਾ, ਖਾਸ ਕਰਕੇ ਇੱਕ ਏਐਸਆਈ ਦਾ ਜ਼ਿਕਰ ਕੀਤਾ ਜਾ ਰਿਹਾ ਸੀ ਕਿ ਤੁਸੀਂ ਉਸ ਨੂੰ ਨਿਸ਼ਾਨਾ ਬਣਾ ਕੇ ਉਸ ਨੂੰ ਗੰਦੀਆਂ ਗਾਲਾਂ ਕੱਢੀਆਂ ਨੇ ਤੇ ਉਹਨੂੰ ਮਾਰਨ ਤੱਕ ਪਏ ਹੋ। ਇਹ ਵੀ ਇਲਜ਼ਾਮ ਲੱਗੇ ਨੇ ਕਿ ਹੋ ਸਕਦਾ ਹੈ ਕਿ ਇਸ ਵਿਅਕਤੀ ਨੇ ਉਸ ਵੇਲੇ ਸ਼ਰਾਬ ਵੀ ਪੀਤੀ ਹੋਈ ਸੀ।
ਮੈਨੂੰ ਨਹੀਂ ਲੱਗਦਾ, ਮੈਂ ਅੱਜ ਤੱਕ ਨਹੀਂ, ਮੇਰਾ ਜਿਹੜਾ ਮਰਜ਼ੀ ਟੈਸਟ ਕਰਾ ਲਓ ਜੀ, ਇਹ ਤਾਂ ਇਲਜ਼ਾਮ ਨੇ ਜੀ। ਮੈਂ ਅੱਜ ਤੱਕ ਕਦੀ ਆਂਡੇ, ਮੀਟ, ਸ਼ਰਾਬ, ਦਾਰੂ ਦੇ ਨੇੜੇ ਤੱਕ ਨਹੀਂ ਲੱਗਾ ਜੀ। ਇਹਨਾਂ ਨੇ ਕਮਿਸ਼ਨਰ ਸਾਹਿਬ ਨੂੰ ਕਿਹਾ ਉੱਥੇ ਜਾ ਕੇ ਅੱਧਾ ਸ਼ਹਿਰ ਗਵਾਹ ਜੀ ਇਸ ਚੀਜ਼ ਦੇ ਕਿ ਆਂਡੇ ਵੇਚਦਾ ਸੀ ਉੱਥੇ, ਦਾਰੂ ਪਿਲਾਉਂਦਾ ਸੀ। ਮੈਂ ਕੋਈ ਮਾੜਾ ਕੰਮ ਨਹੀਂ ਉੱਥੇ ਕਰ ਰਿਹਾ ਸੀ, ਪਰੌਂਠੇ ਵੇਚ ਰਿਹਾ ਸੀ ਜੀ। ਇਹਦਾ ਸਿਰਫ ਨਜਾਇਜ਼ ਮੇਰੇ ਨਾਲ ਮੇਰੇ ਤੇ ਬਲੇਮ ਲਾਏ ਜਾ ਰਹੇ ਨੇ, ਤਸ਼ੱਦਦ ਕੀਤਾ ਜਾ ਰਿਹਾ ਨਜਾਇਜ਼ ਤੌਰ ਤੇ।
ਦਵਿੰਦਰ ਜੀ, ਇੱਕ ਹੋਰ ਗੱਲ ਹੈਗੀ ਹੈ, ਉਹਨਾਂ ਨੇ ਨਾ ਇੱਕ ਵੀਡੀਓ ਦਿਖਾਈ ਸੀ, ਜਿਹੜਾ ਵੀ ਕਿਤੇ ਗਿਆ ਹੋਵੇਗਾ ਉਹਨੂੰ ਸ਼ਾਇਦ ਦਿਖਾਈ ਹੋਵੇ, ਉਹਦੇ ਵਿੱਚ ਤੁਸੀਂ ਬੇਸ਼ੱਕ ਗਾਲਾਂ ਕੱਢਦੇ ਸੁਣਾਈ ਦੇ ਸਕਦੇ ਹੋ, ਬੇਸ਼ੱਕ ਤੁਸੀਂ ਮਤਲਬ ਐਗਰੈਸਿਵ ਹੋ ਕੇ ਮੈਨ ਹੈਂਡਲ ਕਰਦੇ ਨਜ਼ਰ ਆ ਰਹੇ ਹੋ, ਫਿਰ ਉਹ ਸਭ ਕੁਝ ਕੀ ਸੀ?
ਸਭ ਕੁਝ ਗਲਤ ਹੈ ਜੀ। ਜਦੋਂ ਇੱਕ ਤੀਹ ਬੰਦੇ, ਵੀਹ ਪੱਚੀ ਬੰਦੇ ਇੱਕ ਬੰਦੇ ਨੂੰ ਕੁੱਟਮਾਰ ਕਰਨਗੇ, ਤਸ਼ੱਦਦ ਕਰਨਗੇ, ਕਿਤੇ ਨਾ ਕਿਤੇ ਸ਼ਾਇਦ ਕਿਤੇ ਬੰਦਾ ਭਾਵੁਕ ਹੋ ਕੇ ਅੰਦਰੋਂ ਮਨ ਟੁੱਟ ਸਕਦਾ ਬੰਦੇ ਦਾ। ਜਦੋਂ ਇਕੱਲੇ ਬੰਦੇ ਨੂੰ ਵੀਹ ਪੱਚੀ ਬੰਦੇ ਪੈਣਗੇ ਨਾ, ਇੱਕ ਮਿਹਨਤੀ ਬੰਦੇ ਨੂੰ, ਤੇ ਸ਼ਾਇਦ ਮੇਰੇ ਮੂੰਹੋਂ ਕੁਝ ਗਲਤ ਨਿਕਲ ਗਿਆ। ਵੈਸੇ ਮੈਂ ਕਦੀ ਕਿਸੇ ਨੂੰ ਅੱਜ ਤੱਕ ਨਹੀਂ ਕਿਸੇ ਦੇ ਅਫਸਰਾਂ ਦੇ ਖਿਲਾਫ ਬੋਲ ਸਕਦਾ। ਤੇ ਦੂਜੀ ਗੱਲ, ਮੇਰਾ ਇੱਕੋ ਸਟੈਂਡ ਹੈ ਜੀ, SHO ਅਜੈਬ ਸਿੰਘ ਜੀ ਨੂੰ, ਮੈਂ ਜਲੰਧਰ ਵਾਲੇ ਕਮਿਸ਼ਨਰ ਸਾਹਿਬ ਨੂੰ ਵੀ ਬੇਨਤੀ, ਜਲੰਧਰ ਸ਼ਹਿਰ ਵਿੱਚ ਇੰਨਾ ਚਿੱਟਾ ਵੇਚ ਰਿਹਾ, ਇੰਨੇ ਮਾੜੇ ਕੰਮ ਹੋ ਰਹੇ, ਜੂਆ ਚੱਲ ਰਿਹਾ, ਸੱਟਾ ਚੱਲ ਰਿਹਾ, ਇੰਨੇ ਨੇ ਮਸਾਜ ਸੈਂਟਰ। ਰਾਤੀ ਵੀ ਇੱਕ ਮੀਡੀਆ ਵਾਲਿਆਂ ਨੇ SHO ਅਜੈਬ ਸਿੰਘ ਦੇ ਜਾਣ ਤੋਂ ਬਾਅਦ ਖਬਰ ਲਾਈ ਕਿ ਮਾਡਲ ਟਾਊਨ ਵਿੱਚ ਇੱਕ ਮਸਾਜ ਸੈਂਟਰ ਖੁੱਲ੍ਹਦਾ ਪਿਆ, ਗਲਤ ਕੰਮ ਹੋ ਰਹੇ ਉੱਥੇ, ਜੋ ਪ੍ਰੈਸ ਪ੍ਰੈਸ ਵਾਲੇ ਨੇ ਜੋ ਖਬਰ ਲਾਈ ਜੀ। ਤੇ ਇੰਨੇ ਇੰਨੇ ਮਾੜੇ ਕੰਮ ਹੋ ਰਹੇ, ਉਹਨਾਂ ਨੂੰ ਟਾਰਗੇਟ ਨਹੀਂ ਕਰਦੇ, ਤੇ ਮੇਰੇ ਨਾਲ ਕਿਉਂ ਤਸ਼ੱਦਦ? ਇੱਕ ਮਿਹਨਤੀ ਬੰਦੇ ਨੂੰ ਜਿਹੜਾ ਪਰੌਂਠੇ ਵੇਚ ਰਿਹਾ ਸੀ ਜੀ ਰਾਤ, ਕੋਈ ਮਾੜਾ ਕੰਮ ਤਾਂ ਨਹੀਂ ਕਰ ਰਿਹਾ ਸੀ।
ਸਵਾਲ ਸਵਾਲ ਇਹੋ ਹੈ ਕਿ ਤੁਹਾਨੂੰ ਕਾਹਨੂੰ ਟਾਰਗੇਟ ਕੀਤਾ ਜਾ ਰਿਹਾ, ਤੁਸੀਂ ਇਹੋ ਜਿਹਾ ਕੀਤਾ ਕੀ ਹੈ?
ਬਸ ਜਦੋਂ ਆਪਾਂ SHO ਸਾਹਿਬ ਨੂੰ ਕਵਾਂਗੇ ਜਾਂ ਪ੍ਰਸ਼ਾਸਨ ਨੂੰ ਕਵਾਂਗੇ, ਭਾਈ ਆਪਣੇ ਏਰੀਏ, ਆਪਣੇ ਜਲੰਧਰ ਸ਼ਹਿਰ ਵਿੱਚ ਚਿੱਟਾ ਬੰਦ ਕਰਾਓ, ਮਾੜੇ ਕੰਮ ਬੰਦ ਬੰਦ ਕਰਾਓ, ਫਿਰ ਰੇਹੜੀਆਂ ਬੰਦ ਕਰਾਉਣਾ, ਫਿਰ ਮਿਹਨਤੀ ਬੰਦੇ ਨੂੰ ਘਰੇ ਬਿਠਾਉਣਾ ਜੀ।
ਕਾਨਫਰੰਸ ਦੇ ਵਿੱਚ ਇੱਕ ਇਹ ਵੀ ਜ਼ਿਕਰ ਕੀਤਾ ਗਿਆ ਸੀ ਕਿ ਉੱਥੇ ਇੱਕ ਰੈਸਟੋਰੈਂਟ ਹੈਗਾ ਜਿਹਦੇ ਵਿੱਚ ਤੁਸੀਂ ਪਹਿਲਾਂ ਕੰਮ ਕਰਦੇ ਰਹੇ ਹੋ ਤੇ ਹੋ ਸਕਦਾ ਕਿ ਉਹਨਾਂ ਦੇ ਕਹਿਣ ਮੁਤਾਬਕ ਇਹ ਸਭ ਕੁਝ ਕੀਤਾ ਜਾ ਰਿਹਾ ਹੋਵੇ, ਇਹ ਐਲੀਗੇਸ਼ਨ ਸੱਚ ਹੈ?
ਨਹੀਂ, ਮੈਨੂੰ ਨਹੀਂ ਲੱਗਦਾ ਮੇਰਾ ਬੁਰਾ ਕਰ ਸਕਦੇ ਹੋ, ਮੇਰਾ ਉਹਨਾਂ ਨਾਲ ਪਿਆਰ ਹੈ। ਠੀਕ ਹੈ, ਮਨ ਵਿੱਚ ਬੰਦੇ ਦੇ ਲਾਲਚ ਆ ਜਾਂਦਾ, ਲਾਈਫ ਹੈ ਜੀ, ਲਾਈਫ ਦਾ ਪਾਰਟ ਹੈ, ਕੋਈ ਨਹੀਂ, ਮੈਂ ਉਹਨਾਂ ਨੂੰ ਇਸ ਚੀਜ਼ ਦੇ ਨਹੀਂ ਜ਼ਿੰਮੇਵਾਰ ਕਹਿ ਸਕਦਾ।
ਉਸ ਵੇਲੇ ਉੱਥੇ ਵੀ ਤੁਹਾਡੇ ਕੁਝ ਪ੍ਰੋਬਲਮਸ ਹੋਏ ਸੀ ਜਦੋਂ ਤੁਸੀਂ ਉੱਥੋਂ ਛੱਡ ਕੇ ਗਏ?
ਨਹੀਂ, ਮੇਰੇ ਨਾਲ ਕੋਈ ਪ੍ਰੋਬਲਮ ਨਹੀਂ, ਬਸ ਉਹਨਾਂ ਦੇ ਮਨ ਵਿੱਚ ਲਾਲਚ ਆ ਗਿਆ ਸੀਗਾ ਤੇ ਆਪਾਂ ਪਿੱਛੇ ਹਟ ਗਏ ਇਸ ਚੀਜ਼ ਤੋਂ।
ਤੇ ਇਹ ਇਹਦਾ ਕੋਈ ਹੈਗੀ ਸੰਭਾਵਨਾ ਕਿ ਉਹਨਾਂ ਦੇ ਵੱਲੋਂ ਕੁਝ ਇੱਦਾਂ ਦਾ ਹੋਵੇ ਜਾਂ ਕੋਈ ਪੁਲਿਸ ਨੂੰ ਕੋਈ ਸ਼ਿਕਾਇਤ ਦਿੱਤੀ ਗਈ ਹੋਵੇ?
ਮੈਨੂੰ ਨਹੀਂ ਲੱਗਦਾ ਉਹਨਾਂ ਵੱਲੋਂ ਕੋਈ ਇੱਦਾਂ ਦੀ ਗੱਲ ਹੋਈ ਹੋਵੇ।
ਅੱਛਾ, ਤੁਸੀਂ ਇੱਕ ਗੱਲ ਆਖੀ ਸੀਗੀ ਕਿ ਕੁੱਟਮਾਰ ਤੁਹਾਡੇ ਨਾਲ ਹੋਈ ਹੈ ਪੁਲਿਸ ਸਟੇਸ਼ਨ ਦੇ ਅੰਦਰ, ਮੈਂ ਉਸ ਬਾਰੇ ਪ੍ਰੀਸਾਈਜ਼ ਗੱਲਾਂ ਜਾਣਨਾ ਚਾਹੁੰਦਾ, ਡਿਟੇਲ 'ਚ ਦੱਸਿਓ ਕਿ ਤੁਹਾਡੇ ਨਾਲ ਹੋਇਆ ਕੀ।
ਕੁੱਟਮਾਰ ਹੋਈ ਜੀ ਬੰਦ ਰੂਮ ਵਿੱਚ ਲਿਜਾ ਕੇ। ਸਾਰਾ ਪ੍ਰੈਸ ਕਹਿੰਦੀ ਵੀ ਜੀ ਅਸੀਂ ਫੁਟੇਜ ਦੇਖੀ, ਅੱਧੀ ਤੋਂ ਵੱਧ ਕਹਿ ਰਹੇ ਸੀਗੇ ਜੀ। ਪ੍ਰੋਪਰ ਦੇਖੋ ਜੀ, ਜੇ ਮੈਂ ਕਿਤੇ ਗਲਤ ਸਾਬਤ ਹੋਣਾ ਤੇ ਮੈਨੂੰ ਪੂਰੀ ਉਮਰ ਲਈ ਅੰਦਰ ਦੇਣ ਜੀ। ਜੇ ਮੈਂ ਕਿਤੇ ਪ੍ਰੋਪਰ ਜਿਹੜੇ ਬੰਦ ਰੂਮ ਵਿੱਚ ਲੈ ਕੇ ਗਏ ਨੇ ਉੱਥੇ ਦੀ ਫੁਟੇਜ ਲਵੋ, ਮੈਨੂੰ ਨਾਲ ਲੈ ਜਾਓ, ਮੈਂ ਜਾਣ ਨੂੰ ਤਿਆਰ ਹਾਂ ਜੀ।
ਕੀ ਕੁਝ ਹੋਇਆ ਮੈਂ ਜਾਣਨਾ ਚਾਹੁੰਦਾ ਪਲੀਜ਼ ਪ੍ਰੀਸਾਈਜ਼ਲੀ।
ਜੋ ਪੁਲਿਸ ਕਰਦੀ ਹੈ ਜੀ ਤਸ਼ੱਦਦ, ਜੋ ਸਭ ਨੂੰ ਪਤਾ ਜੀ ਕੀ ਕੀ ਕਰਦੀ ਪੁਲਿਸ।
ਤੁਹਾਨੂੰ ਮਾਰਿਆ, ਕੁੱਟਿਆ, ਬੰਨਿਆ, ਕੀ ਕੀਤਾ ਤੁਹਾਨੂੰ?
ਮਾਰਿਆ ਕੁੱਟਿਆ ਗਿਆ, ਮਾਰਿਆ ਕੁੱਟਿਆ ਵੀ ਗਿਆ, ਬੜੀ ਤਸ਼ੱਦਦ ਕੀਤੀ ਜੀ। ਮੈਂਟਲੀ ਹਰਾਸ ਬੰਦੇ ਨੂੰ, ਇਦਾਂ ਦੇ ਲਫ਼ਜ਼ ਕਹੇ ਗਏ ਜਿਹੜੇ ਬੰਦੇ ਦੇ ਸੁਣਨ ਲਾਇਕ ਨਹੀਂ ਹੁੰਦੇ, ਇਦਾਂ ਦੇ ਕੰਮ ਕੀਤੇ ਗਏ ਜਿਹੜਾ ਮੈਂ ਉਸ ਦਿਨ ਤੋਂ ਲੈ ਕੇ ਅੱਜ ਤੱਕ ਉਨੱਤੀ ਦਿਨ ਹੋ ਗਏ ਬਹੁਤ ਪਰੇਸ਼ਾਨ ਚੱਲਦਾ ਆ ਰਿਹਾ। ਔਰ ਮੇਰੇ ਘਰਦਿਆਂ ਨੂੰ ਬੜਾ ਗੱਲ ਦਿਲ ਤੇ ਲੱਗੀ ਹੋਈ ਜੀ, ਅਸੀਂ ਮਾੜਾ ਕੰਮ ਕੀ ਕਰ ਰਹੇ ਸੀ, ਮਿਹਨਤ ਕਰਨਾ ਪਾਪ ਹੋ ਗਿਆ ਜੀ। ਮੈਂ ਮਾਨਯੋਗ ਸੀਐਮ ਭਗਵੰਤ ਸਿੰਘ ਮਾਨ ਸਾਹਿਬ ਨੂੰ ਕਹਾਂਗਾ ਜੀ।
ਨਹੀਂ, ਹੁਣ ਇਹ ਸਾਰਾ ਕੁਝ, ਇਹ ਸਾਰੇ ਐਲੀਗੇਸ਼ਨਸ ਲੱਗ ਗਏ, ਹਰ ਇੱਕ ਚੀਜ਼ ਹੋ ਗਈ ਹੈ, ਅਜੇ ਤੱਕ ਤੁਸੀਂ ਕਹਿੰਦੇ ਕਾਰਵਾਈ ਵੀ ਨਹੀਂ ਹੋਈ। ਕੀ ਤੁਸੀਂ ਇਸ ਮਾਮਲੇ ਨੂੰ ਲੈ ਕੇ ਕਿਸੇ ਹਾਇਰ ਅਥਾਰਟੀ ਕੋਲ ਜਾ ਕੇ ਇਹ ਕਿਹਾ ਕਿ ਭਾਈ ਮੈਂ ਪਰਚਾ ਦਰਜ ਕਰਾਉਣਾ ਜਾਂ ਕੁਝ ਮੈਂ ਐਪਲੀਕੇਸ਼ਨ ਤੁਹਾਨੂੰ ਦੇ ਰਿਹਾ, ਕੁਝ ਇੱਦਾਂ ਦੀ ਗੱਲ?
ਪੁਲਿਸ ਨੇ ਪੁਲਿਸ ਖਿਲਾਫ ਕੀ ਐਕਸ਼ਨ ਲੈਣਾ ਜੀ, ਸਭ ਨੂੰ ਸਭ ਪਤਾ ਹੈ। ਇਹ ਮਾਨਯੋਗ ਮੈਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਾਂਗਾ, ਉਹ ਕਹਿੰਦੇ ਨੇ ਪੰਜਾਬ ਦੇ ਵਿੱਚੋਂ ਅਸੀਂ ਨਸ਼ਾ ਖਤਮ ਕਰਨਾ ਹੈ। ਹਾਂਜੀ, ਮੈਂ ਨਸ਼ੇ ਦੇ ਖਿਲਾਫ ਬੋਲ ਰਿਹਾ ਸੀ ਤੇ ਮੈਂ ਇਹੀ ਕਹਿ ਰਿਹਾ ਸੀ ਜੂਆ ਬੰਦ ਕਰਾਓ ਆਪਣੇ ਪੰਜਾਬ ਵਿੱਚੋਂ, ਸੱਟਾ ਬੰਦ ਕਰਾਓ, ਮਸਾਜ ਸੈਂਟਰ ਬੰਦ ਕਰਾਓ, ਹੋਰ ਵੀ ਅਨੇਕਾਂ ਬੜੇ ਮਾੜੇ ਕੰਮ ਚੱਲ ਰਹੇ। ਜੇ ਮੈਂ ਆਵਾਜ਼ ਚੱਕੀ ਤੇ ਮੇਰਾ ਪਰੌਂਠਿਆਂ ਦਾ
ਕੀ ਕੀ ਤੁਹਾਡਾ ਕੀ ਤੁਹਾਡਾ ਫੋਨ ਵੀ ਟੁੱਟ ਗਿਆ ਸੀ ਉਸ ਵੇਲੇ ਮੌਕੇ ਤੇ?
ਮੌਕੇ ਤੇ ਫੋਨ ਟੁੱਟ ਗਿਆ ਸੀ ਜੀ। ਹਾਂਜੀ,
ਤੁਸੀਂ SHO ਸਾਹਿਬ ਨੂੰ ਫੋਨ ਬਾਰੇ ਕੋਈ ਗੱਲ ਕਹੀ ਸੀ?
ਨਹੀਂ, ਮੈਂ ਉਹਨਾਂ ਨੂੰ ਬੇਨਤੀ ਕੀਤੀ ਸੀ ਜੀ ਮੈਨੂੰ ਫੋਨ ਦਿੱਤਾ ਜਾਵੇ, ਫਿਰ ਉਹਨਾਂ ਨੇ ਪੰਦਰਾਂ ਨਹੀਂ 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 ਫੋਨ ਨਵਾਂ ਨਹੀਂ, ਮੈਨੂੰ ਫੋਨ ਘਰਦਿਆਂ ਨੂੰ ਕਰਨ ਦਿੱਤਾ ਜਾਵੇ ਜੀ।
ਫੋਨ ਨਵਾਂ ਲੈ ਕੇ ਦਿੱਤਾ ਜਾਵੇ?
ਮੈਂ ਉਹਨਾਂ ਨੂੰ ਕਿਉਂ ਕਹਿਣਾ ਫੋਨ ਨਵਾਂ ਲੈ ਕੇ ਦਿੱਤਾ ਜਾਵੇ, ਮੈਂ ਉਹਨਾਂ ਤੋਂ ਕੋਈ ਮੈਨੂੰ ਨਹੀਂ ਜ਼ਰੂਰਤ, ਠੀਕ ਹੈ, ਮੇਰਾ ਦੇਣ ਵਾਲਾ ਸੱਚੇ ਪਾਤਸ਼ਾਹ ਬੈਠਾ।
ਗੱਲ ਗੱਲ ਤਾਂ ਇਹ ਵੀ ਸਾਹਮਣੇ ਆਈ ਸੀ ਕਿ ਤੁਸੀਂ ਕਿਹਾ ਸੀਗਾ ਕਿ ਹੁਣ ਤੈਨੂੰ ਮੈਂ ਦੱਸਾਂਗਾ। ਤੁਸੀਂ SHO ਨੂੰ ਸੰਬੋਧਨ ਹੋ ਕੇ ਥਾਣੇ ਦੇ ਅੰਦਰ ਇਹ ਕਿਹਾ ਸੀ ਹੁਣ ਤਾਂ ਤੈਨੂੰ ਮੈਂ ਦੱਸਾਂਗਾ।
ਦੱਸਾਂਗਾ ਜੀ, ਜਦੋਂ ਬੰਦੇ ਦੇ ਅੰਦਰ ਮਨ ਜੋ ਮੇਰੇ ਨਾਲ ਤਸ਼ੱਦਦ ਹੋਈ ਹੈ, ਜੋ ਮੇਰੇ ਨਾਲ ਮਾੜੇ ਕੰਮ ਕੀਤੇ ਉਹਨਾਂ ਨੇ, ਮੈਨੂੰ ਸੀਗਾ ਮਾਨਯੋਗ ਮੁੱਖ ਮੰਤਰੀ ਸਾਹਿਬ ਇਸ ਤੇ ਜ਼ਰੂਰ ਕਾਰਵਾਈ ਕਰਨਗੇ, ਔਰ ਉਨੱਤੀ ਦਿਨ ਚ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ। ਮੈਨੂੰ ਬੜਾ ਮਾਣ ਸੀ ਮਾਨਯੋਗ ਮੁੱਖ ਮੰਤਰੀ ਸਾਹਿਬ ਤੇ ਕਿ ਮਿਹਨਤੀ ਬੰਦੇ ਨੂੰ ਬੜਾ ਲਾਈਕ ਕਰਦੇ ਨੇ, ਤੇ ਮੈਂ ਮਿਹਨਤ ਕਰ ਰਿਹਾ ਸੀ, ਇਹਦੇ ਤੇ ਪੂਰੀ ਤੁਸੀਂ ਕਾਰਵਾਈ ਕਰਾਓ ਜੀ। ਜੇ ਕੋਈ ਮਾੜਾ ਕੰਮ ਕਰਦਾ ਹਾਂ, ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਕਹਾਂਗਾ ਮੇਰੇ ਤੇ ਝੂਠੇ ਪਰਚਾ ਕਰਕੇ ਇਹ ਤਾਂ ਸਿਰਫ ਮੈਨੂੰ ਘਰੇ ਬਿਠਾਉਣ ਵਾਲੀ ਗੱਲ ਹੈ ਜੀ। ਅੱਜ ਮਹੀਨਾ ਹੋ ਗਿਆ ਮੇਰੇ ਨਾਲ ਜੋ ਇਹਨਾਂ ਨੇ ਹਾਲ ਕੀਤਾ, ਪਰਮਾਤਮਾ ਕਿਸੇ ਮਾੜੇ ਤੋਂ ਮਾੜੇ ਬੰਦੇ ਨਾਲ ਨਾ ਕਰਾਵੇ ਜੀ।
ਪਰ ਗੱਲ ਉੱਥੇ ਹੀ ਅੜੀ ਹੋਈ ਹੈ ਵੀਰ ਦਵਿੰਦਰ ਜੀ, ਮੈਂ ਬਾਰ-ਬਾਰ ਉਹੀ ਸਵਾਲ ਜਾਣ ਕੇ ਕਰਨਾ ਵੀ ਨਹੀਂ ਚਾਹੁੰਦਾ, ਪਰ ਸਵਾਲ ਇਹੀ ਖੜਦਾ ਆ ਕਿ ਕੋਈ ਕਾਰਨ ਹੋਏਗਾ, ਕਿਸੇ ਇੱਕ ਕਾਰਨ ਦੇ ਪਿੱਛੇ ਤੁਹਾਡੇ ਉੱਤੇ ਆ ਸਭ ਕੁਝ ਹੋ ਰਿਹਾ ਆ, ਉਹ ਕਾਰਨ ਕੀ ਹੈ ਇਹ ਪਤਾ ਤਾਂ ਹੋਵੇ।
ਕਾਰਨ ਜੀ, ਜਦੋਂ ਆਪਾਂ ਕਿਸੇ ਮਾੜੇ ਕੰਮ ਦੇ ਖਿਲਾਫ ਖੜ੍ਹਦੇ ਹਾਂ ਨਾ ਜੀ, ਆਪਾਂ ਕਿਸੇ ਨੂੰ ਪ੍ਰਸ਼ਾਸਨ ਨੂੰ ਕਹਿੰਦੇ ਹਾਂ ਕਿ ਪੰਜਾਬ ਵਿੱਚੋਂ ਚਿੱਟਾ ਬੰਦ ਕਰਾਓ, ਜਲੰਧਰ ਸ਼ਹਿਰ ਵਿੱਚੋਂ ਮਾੜੇ ਕੰਮ ਬੰਦ ਕਰਾਓ, ਤੇ ਉਹ ਚੀਜ਼ਾਂ ਸਹਾਰਦੇ ਨਹੀਂ ਜੀ, ਆਪਣੇ ਖਿਲਾਫ ਸਹਾਰਦੇ ਨਹੀਂ। ਇਸ ਕਰਕੇ ਮੈਨੂੰ ਟਾਰਗੇਟ ਕੀਤਾ ਗਿਆ। ਮੈਂ ਮੈਨੂੰ ਜੋ ਲੱਗਦਾ ਕਿ ਮੇਰੀ ਤਾਂ ਕੰਮ ਮੇਰਾ ਬੰਦ ਕੀਤਾ ਗਿਆ। ਅੱਜ ਵੀ ਤੁਸੀਂ ਚੈੱਕ ਕਰ ਸਕਦੇ ਹੋ, ਜੇ ਮੀਡੀਆ ਕੋ ਪਾਵਰ ਹੈ ਜੀ, ਤੁਸੀਂ ਰਾਤੀ ਬਾਰਾਂ ਵਜੇ ਤੋਂ ਬਾਅਦ ਬਾਹਰ ਨਿਕਲੋ, ਮੀਡੀਆ ਨੂੰ ਬੇਨਤੀ ਕਰਾਂਗਾ ਤੇ ਦੇਖੋ ਜੀ ਜਲੰਧਰ ਸ਼ਹਿਰ ਵਿੱਚ ਕਿਹੜੀ ਕਿਹੜੀ ਥਾਵਾਂ ਨਹੀਂ ਖੁੱਲਦੀਆਂ ਪਈਆਂ, ਤਕਰੀਬਨ ਪੈਂਤੀ ਤੋਂ ਚਾਲੀ ਜਿਹੜੇ ਖਾਣ ਪੀਣ ਵਾਲੇ ਖੁੱਲਦੇ ਪਏ, ਮੇਰੇ ਨਾਲ ਕਿਉਂ ਮੈਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ ਜੀ?
ਗੁੱਝੇ ਇਲਜ਼ਾਮ ਨੇ ਤੁਹਾਡੇ, ਪਰ ਹੁਣ ਇਸ ਤੋਂ ਬਾਅਦ ਤੁਹਾਡਾ ਪ੍ਰੋਗਰਾਮ ਕੀ ਹੈ, ਕੀ ਕਰਨਾ ਉਹ ਤੁਹਾਡਾ ਹੋਏਗਾ ਪਲਾਨ?
ਦੇਖੋ ਜੀ, ਦੱਸਾਂਗੇ ਤੁਹਾਨੂੰ ਨੈਕਸਟ ਪ੍ਰੋਗਰਾਮ ਜੋ ਵੀ ਹੋਇਆ ਕਰਾਂਗੇ।
ਹੂੰ ਕੁਝ ਸੋਚਿਆ ਹੋਇਆ ਤੁਸੀਂ?
ਤਾਂ
ਕੀ ਸਰ ਤੁਹਾਡਾ ਤੁਹਾਡੇ ਵੱਲੋਂ ਕੀ ਹੁਣ ਭਾਈ ਸਾਹਿਬ ਅੱਗੇ ਕੀ ਕੁਝ ਕਰਨਗੇ?
ਦੇਖੋ ਜੀ, ਅਸੀਂ ਅਸੀਂ ਤੇ ਅਕਾਲ ਪੁਰਖ ਅੱਗੇ ਬੇਨਤੀ ਕਰ ਸਕਦੇ ਹਾਂ, ਹੈ ਨਾ, ਸਭ ਤੋਂ ਵੱਡਾ ਮਾਲਕ ਆ ਵਾਹਿਗੁਰੂ ਜੀ ਆ, ਠੀਕ ਹੈ ਨਾ, ਮਾਲਕ ਜੀ ਸਮੱਤ ਬਖਸ਼ੇ, ਠੀਕ ਹੈ ਜੀ। ਦੇਖੋ, ਪਰੌਂਠੇ ਹੀ ਬਣਾ ਰਹੇ ਸੀ, ਸਾਰੇ ਸ਼ਹਿਰ ਜਾਣਦਾ, ਔਰ ਹੋਇਆ ਵੀ it's not a too much long time, ਤਿੰਨ ਚਾਰ ਮਹੀਨੇ, ਤਿੰਨ ਚਾਰ ਮਹੀਨੇ ਦੇ ਵਿੱਚ ਸਿਰਫ ਇਹਨਾਂ ਕੋਲ ਇੱਥੇ ਦੇ ਲੋਕਾਂ ਕੋਲ ਹੋ ਸਕਦਾ ਇਹਨਾਂ ਬਰਦਾਸ਼ਤ ਹੋਇਆ ਵਾ ਲੋਕਾਂ ਕੋਲ, ਅਫਸਰਾਂ ਕੋਲੋਂ ਕਿ ਇਹ ਬੰਦਾ ਰੋਟੀ ਕਿਉਂ ਖਾਣ ਲੱਗ ਪਿਆ, ਲਾਗੇ ਸ਼ਨ ਬੰਦੇ ਬੰਦੇ ਕੰਮ ਕਿਉਂ ਕਰਨ ਲੱਗ ਪਿਆ, ਠੀਕ ਹੈ ਨਾ। ਅਸੀਂ ਵੀ ਕਈ ਵਾਰੀ ਲੰਘਦੇ ਸੀ ਉੱਥੋਂ, ਅਸੀਂ ਵੀ ਕਈ ਵਾਰੀ ਖਾਣਾ, ਬੜੇ ਸੋਹਣੇ ਡੀਸੈਂਟ ਤਰੀਕੇ ਨਾਲ ਲੋਕੀ ਆਉਂਦੇ ਨੇ, ਆਪਣਾ ਆਪਣਾ ਪਰੌਂਠਾ ਲੈਂਦੇ, ਚਾਹ ਪੀਂਦੇ ਤੇ ਪੈਸੇ ਦੇ ਕੇ ਚਲੇ ਜਾਂਦੇ ਸੀ। ਤੇ ਮੰਗ ਕਾਰਨ ਕੁਛ ਵੀ ਹੋ ਸਕਦਾ, ਅਸੀਂ ਕਿਸੇ ਨੂੰ ਵੀ ਬਲੇਮ ਨਹੀਂ ਕਰ ਰਹੇ, ਕਿਸੇ ਦਾ ਪਾਰਟੀਕੂਲਰ ਅਸੀਂ ਨਾਂ ਨਹੀਂ ਲੈ ਰਹੇ ਕਿ ਫਲਾਣਾ ਢਮਕਾਣਾ ਕੋਈ ਵੀ, ਅਸੀਂ ਕਿਉਂ ਐਵੇਂ ਬਿਨਾਂ ਕਿਸੇ ਮਸਲਾ ਇਹ ਹੋਇਆ ਕਿ ਜੇ ਕਾਰਟ ਲੱਗੀ ਸੀਗੀ, ਜੇ Kapil Sharma ਜੀ ਆਏ ਨੇ ਉੱਥੇ, ਅਗਲੇ ਦਿਨ ਹੀ ਕਿਉਂ ਚੱਕਿਆ ਆ ਕੇ?
ਅੱਛਾ,
ਚੱਕਿਆ ਵੀ ਅੱਡਾ ਇੱਦਾਂ ਤਰੀਕੇ ਨਾਲ, ਤੁਸੀਂ ਅੱਡਾ ਲਾਇਆ, ਤੁਹਾਡਾ ਭਾਜੀ ਆਟਾ ਖਿਲਾਰਨਾ, ਪੇੜੇ ਸੜਕ ਥੋੜ੍ਹਾ, ਤੁਸੀਂ ਇੰਨੀ ਅਗਰੈਸਿਵ ਹੋਵੋਗੇ। ਤੁਸੀਂ ਇੱਕ ਅੰਨ ਫੜਿਆ, ਹੱਥ 'ਚ ਪੇੜਾ ਫੜਿਆ, ਫੜ ਫੜ ਕੇ ਥੱਲੇ ਸੁੱਟ ਦੇਣ, ਆਟਾ ਖਿਲਾਰ ਦੇਣ, ਗੈਸ ਦਾ ਸਿਲੰਡਰ ਸੁੱਟ ਦੇਣ, ਤੇ ਉਹ ਬੰਦਾ ਕੀ ਕਰੇਗਾ? ਪੱਚੀ ਬੰਦੇ ਆ ਗਏ, ਕੁਛ ਉਹ ਹੱਥ ਪੈਰ ਤੇ ਮਾਰੇਗਾ ਹੀ। ਇਹੀ ਹੋਇਆ ਜੀ ਸਭ ਕੁਛ। ਇੱਦਾਂ ਉਹਨਾਂ ਨੂੰ ਟਰੀਟ ਨਹੀਂ ਕਰਨਾ ਚਾਹੀਦਾ ਸੀਗਾ।
ਤੁਸੀਂ ਇਹ ਗੱਲ ਆਖੀ ਕਿ Kapil Sharma ਆਏ ਨੇ ਤੇ ਅਗਲੇ ਦਿਨ ਹੀ ਸਾਰਾ ਕੁਝ ਹੋ ਗਿਆ, ਤੁਹਾਨੂੰ ਲੱਗਦਾ ਕਿ ਇਸ ਕਰਕੇ ਕੁਝ ਕੀਤਾ ਹੋਇਆ ਹੈ, ਇਦਾਂ ਹੋਇਆ?
ਦੇਖੋ ਜੀ, ਉਹ ਮਿਹਨਤ ਕਰਦੇ ਪਏ ਸੀ, ਮਹਾਰਾਜ ਨੇ ਵਡਿਆਈ ਦੇਣੀ ਹੁੰਦੀ ਜੀ ਹਰ ਬੰਦੇ ਨੂੰ, ਹਨਾ। ਜੇ ਉਹ ਮਿਹਨਤ ਕਰ ਰਹੇ ਸੀ ਤੇ ਕਿਸੇ ਸੈਲੀਬ੍ਰਿਟੀ ਨੂੰ ਪਤਾ ਲੱਗਾ ਵੀ ਵਧੀਆ ਤਰੀਕੇ ਨਾਲ ਮੁੰਡਾ ਅਬ ਮਿਹਨਤ ਕਰ ਰਿਹਾ, ਤੇ ਉਹ ਆਏ ਨੇ, ਆ ਕੇ ਉਹਨੇ ਆਪਣੀ ਪੂਰੀ ਫੈਮਿਲੀ ਨਾਲ ਆਏ ਨੇ, ਆਪਣੀ ਵਾਈਫ ਨੂੰ ਲੈ ਕੇ ਵੀ ਆਏ ਨੇ, ਇਕੱਲੇ ਤੇ ਆਏ ਨਹੀਂ। ਤਕਰੀਬਨ ਡੇਢ ਦੋ ਘੰਟੇ ਉੱਥੇ ਰਹੇ ਨੇ, ਠੀਕ ਹੈ, ਪਰੌਂਠੇ ਖਾਧੇ ਨੇ, ਠੀਕ ਹੈ। ਤੇ ਐਪਰੀਸ਼ੀਏਟ ਕਰਨਾ ਚਾਹੀਦਾ ਵੀ ਤਿੰਨ ਸਾਢੇ ਤਿੰਨ ਮਹੀਨਿਆਂ ਦੇ ਵਿੱਚ ਹੀ ਇੰਨਾ ਫੇਮ ਮਿਲਿਆ ਹੈ, ਮਿਹਨਤ ਕੀਤੀ ਹੈ। ਇਹ ਇੱਕ ਮਿਸਾਲ ਦੇਣੀ ਚਾਹੀਦੀ ਸੀ ਲੋਕਾਂ ਨੂੰ ਵੀ ਬੰਦੇ ਦਾ ਕੰਮ ਬੰਦ ਹੋਇਆ, ਉਹਨੇ ਇਨੀਸ਼ੀਏਟਿਵ ਲਿਆ, ਉਹ ਕਹਿੰਦਾ ਨਹੀਂ ਯਾਰ ਮੈਂ ਬਾਹਰ ਨਹੀਂ ਜਾਣਾ, ਮੈਂ ਇੱਥੇ ਕੰਮ ਕਰੂੰਗਾ, ਮੈਂ ਸੜਕ ਤੇ ਕੱਲ੍ਹ ਖੜ੍ਹ ਕੇ ਕੰਮ ਕਰੂੰਗਾ। ਇਹ ਤਾਂ ਇੰਸਪੀਰੇਸ਼ਨ ਸਟੋਰੀ ਬਣ ਬਣ ਸਕਦੀ ਬਹੁਤ ਵਧੀਆ, ਜਦ ਕਿ ਇਹਦਾ ਪੁੱਠਾ ਕੁਛ ਹੋਰ ਬਣ ਗਿਆ, ਹੈ ਨਾ। ਇੰਸਪਾਇਰਿੰਗ ਸਟੋਰੀ ਸੀਗੀ ਕਿ ਇੱਕ ਬਿਜ਼ਨਸਮੈਨ ਦਾ ਬਿਜ਼ਨਸ ਬੰਦ ਹੋਇਆ, ਉਸ ਤੋਂ ਬਾਅਦ ਉਹਨੇ ਸਾਰਾ ਕੁਛ ਬਿਨਾਂ ਸ਼ਰਮ ਲਾਹ ਕੇ ਛੋਟੇ ਜਿਹਾ ਆਪਣਾ ਅੱਡਾ ਬਣਾ ਕੇ ਤੇ ਸੜਕ ਦੇ ਉੱਤੇ ਖੜ੍ਹ ਕੇ ਲੋਕਾਂ ਨੂੰ ਮਿਸਾਲ ਕਾਇਮ ਕੀਤੀ, ਯਾਰ ਮੈਂ ਕੰਮ ਕਰਦਾ ਪਿਆ, ਠੀਕ ਹੈ ਜੀ। ਬਸ ਇਹੀ ਹੈ। ਦੇਖੋ ਜੀ, ਤੁਹਾਡੇ ਸਾਹਮਣੇ ਭਾਜੀ, ਤੁਸੀਂ ਪਹਿਲਾਂ ਵੀ ਕਵਰ ਕਰ ਚੁੱਕੇ ਹੋ, ਹਨਾ, ਤੁਹਾਨੂੰ ਸਾਰੀ ਗੱਲ ਦਾ ਪਤਾ ਹੈ, ਤੇ ਬਾਰ-ਬਾਰ ਅਸੀਂ ਇੱਕੋ ਗੱਲ ਨੂੰ ਰਿਪੀਟ ਕਰਾਂਗੇ ਉਹ ਚੰਗਾ ਨਹੀਂ ਲੱਗਦਾ, ਹਨਾ।
ਮੈਂ ਉਹੀਓ ਤੁਹਾਨੂੰ ਇਹੀ ਗੱਲ ਪੁੱਛਣੀ ਚਾਹੁੰਦਾ ਕਿ ਹੁਣ ਜਿੰਨੇ ਐਲੀਗੇਸ਼ਨਸ ਹੈਗੇ ਨੇ ਉਹ ਭਾਈ ਸਾਹਿਬ ਨੇ ਵੀ ਦੱਸੇ ਨੇ, ਤੁਸੀਂ ਵੀ ਕਾਨਫਰੰਸ ਦੇ ਵਿੱਚ ਦੱਸੇ ਨੇ, ਉਸ ਤੋਂ ਬਾਅਦਲਾ ਹੁਣ ਗਾਂਹ ਦਾ ਕੀ ਪ੍ਰੋਗਰਾਮ ਹੈਗਾ, ਇਹਦੇ ਬਾਰੇ ਕੁਝ ਸੋਚ ਵਿਚਾਰ ਹੈਗਾ ਅਜੇ ਤੱਕ?
ਭਾਜੀ ਅਸੀਂ ਤੇ ਦੇਖੋ ਸਰਕਾਰ ਤੋਂ ਹੀ ਮੰਗ ਕਰਨੀ ਹੈ ਜੀ, ਮੌਕੇ ਦੀ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਅਕਾਲੀ ਦਲ ਕਾਂਗਰਸ ਤੋਂ ਬਾਅਦ ਇਹ ਸਰਕਾਰ ਹੁਣ ਸੱਤਾ 'ਚ ਬੈਠੀ ਹੈ, ਠੀਕ ਹੈ, ਔਰ ਇਹਨਾਂ ਨੇ ਨਾਂ ਰੱਖਿਆ ਆਮ ਆਦਮੀ ਪਾਰਟੀ, ਤੇ ਆਮ ਹੀ ਬੰਦੇ ਨੇ, ਆਮ ਹੀ ਕੰਮ ਕਰ ਰਹੇ ਆ, ਹਾਂਜੀ। ਤੇ ਆਮ ਬੰਦਿਆਂ ਦੀ ਸਰਕਾਰ ਜੇ ਆਮ ਬੰਦੇ ਦੀ ਨਹੀਂ ਸੁਣੇਗੀ ਤੇ ਫਿਰ ਆਪਾਂ ਇਹੀ ਕਹਿ ਸਕਦੇ ਹਾਂ ਵੀ ਧੱਕਾ ਨਾ ਕਰੋ ਇੰਨਾ। ਇੱਕ ਤਾਂ ਅੱਡਾ ਦੀ ਅੱਡੇ ਦੀ ਪਰਮਿਸ਼ਨ ਦਿਓ ਜੀ। ਉਨੱਤੀ ਦਿਨ ਤੋਂ ਜੀ ਘਰ ਖਰਚਾ ਉਹੀ ਚੱਲ ਰਿਹਾ, ਰੋਟੀ ਪਾਣੀ ਦਾ ਖਰਚਾ ਨਹੀਂ ਭਾਜੀ ਬੰਦ ਹੁੰਦਾ ਕਦੀ, ਹਨਾ। ਤੇ ਉਨੱਤੀ ਦਿਨ ਤੋਂ ਕੰਮ ਕਾਰ ਬੰਦ ਪਿਆ, ਅੱਡਾ ਸਾਰਾ ਥਾਣੇ ਦੇ ਵਿੱਚ ਪਿਆ, ਠੀਕ ਹੈ। ਅੱਡਾ ਸਾਡਾ ਵਾਪਸ ਕਰਾ ਕੇ ਪਰਚਾ ਰੱਦ ਕੀਤਾ ਜਾਵੇ ਔਰ ਜੋ ਬਣਦੀ ਕਾਰਵਾਈ SHO ਸਾਹਿਬ ਤੇ ਕੀਤੀ ਜਾਵੇ ਤੇ ਜਿਹੜਾ ਹੈਗਾ ਵਾ ਪਰਮਿਸ਼ਨ ਦਿੱਤੀ ਜਾਵੇ ਅੱਡਾ ਲਾਉਣ ਦੀ, ਕਿਰਤ ਕਰਨ ਦੀ। ਹਾਂਜੀ।
ਤੇ ਬਿਲਕੁਲ ਇਹੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ, ਲਗਾਤਾਰ ਮੰਗ ਕੀਤੀ ਜਾ ਰਹੀ ਹੈ ਕਿ ਜਲਦ ਤੋਂ ਜਲਦ ਇਸ ਉੱਤੇ ਕਿਸੇ ਤਰ੍ਹਾਂ ਦੀ ਕਾਰਵਾਈ ਹੋਵੇ, ਕਾਰਵਾਈ ਵੀ ਐਸੀ ਤਾਂ ਕਿ ਵੀਰ ਦਵਿੰਦਰ ਜੀ ਆਪਣਾ ਅੱਡਾ ਦੁਬਾਰਾ ਸ਼ੁਰੂ ਕਰ ਸਕਣ ਔਰ ਨਾਲ ਦੀ ਨਾਲ ਉਹਨਾਂ ਨੂੰ ਇਨਸਾਫ ਮਿਲ ਸਕੇ। ਖੈਰ, ਮੰਗਾਂ ਬਹੁਤ ਨੇ, ਇਲਜ਼ਾਮ ਬਹੁਤ ਨੇ, ਆਉਣ ਵਾਲਾ ਸਮਾਂ ਕੀ ਕੁਝ ਲਿਆਵੇਗਾ ਵਕਤ ਤੋਂ ਵਕਤ ਤੁਹਾਨੂੰ ਦੱਸਦੇ ਰਵਾਂਗੇ। ਦੁਬਾਰਾ ਲੋੜ ਪਈ ਤਾਂ ਵੀਰ ਦਵਿੰਦਰ ਜੀ ਕੋਲ ਦੁਬਾਰਾ ਪਹੁੰਚ ਕਰਕੇ ਤੇ ਹਾਲ ਚਾਲ ਜਾਣਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.